ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ uchapind ਸੰਘੋਲ। ਇਸ ਪਿੰਡ ਦੇ ਵਿੱਚ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਅਵਸ਼ੇਸ਼ ਪ੍ਰਾਪਤ ਹੋਏ ਸਨ, ਜਿਨ੍ਹਾਂ ਬਾਰੇ ਅੱਜ ਤੁਹਾਨੂੰ ਜਾਣਕਾਰੀ ਦੇਣ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਇਤਿਹਾਸ ਬਾਰੇ ਥੋੜ੍ਹੀ ਜਾਣਕਾਰੀ ਲੈ ਲਈਏ। ਇਸ ਸੱਭਿਅਤਾ ਦੀ ਜਿਹੜੀ ਸਭ ਤੋਂ ਪਹਿਲੀ ਖੋਜ ਹੈ, ਉਹ ਚਾਰਲਸ ਮੈਸ਼ਨ ਨਾਮ ਦੇ ਵਿਅਕਤੀ ਨੇ ਸਭ ਤੋਂ ਪਹਿਲਾਂ ਇਹਦੀ ਖੋਜ ਕੀਤੀ। ਦੂਜੇ ਵਿਅਕਤੀ ਜਿਨ੍ਹਾਂ ਨੇ ਇਹਦੀ ਖੋਜ ਕੀਤੀ, ਉਹ ਸਨ ਅਲੈਗਜ਼ੈਂਡਰ ਕਨਿੰਗਮ। ਅਲੈਗਜ਼ੈਂਡਰ ਕਨਿੰਗਮ ਨੂੰ ਫਾਦਰ ਆਫ ਇੰਡੀਅਨ ਆਰਕੋਲੋਜੀ ਵੀ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਆਉਂਦੀ ਹੈ ਆਪਣੀ ਹੜੱਪਾ ਸੱਭਿਅਤਾ। ਹੜੱਪਾ ਸੱਭਿਅਤਾ ਦੀ ਜਿਹੜੀ ਖੋਜ ਹੈ, ਉਹ ਰਾਏ ਬਹਾਦਰ ਦਇਆ ਰਾਮ ਸਾਹਨੀ ਜੀ ਨੇ 1921 ਦੇ ਵਿੱਚ ਕੀਤੀ। ਇਸ ਨੂੰ ਗੇਟਵੇ ਸਿਟੀ ਵੀ ਕਿਹਾ ਜਾਂਦਾ ਹੈ। ਇਹ ਰਾਵੀ ਦਰਿਆ ਦੇ ਖੱਬੇ ਪਾਸੇ ਇਸ ਦੀ ਖੋਜ ਹੋਈ। ਇਹ ਦਇਆ ਰਾਮ ਸਾਹਨੀ ਜੀ ਦੀ ਪਿਕਚਰ ਹੈ ਜੀ। ਅੱਗੇ ਤੁਹਾਨੂੰ ਰਾਵੀ ਦਰਿਆ ਵੀ ਦਿਖਾਉਂਦੇ ਹਾਂ, ਜਿਹਦੇ ਖੱਬੇ ਪਾਸੇ 'ਤੇ ਉਹਨਾਂ ਨੇ ਇਹਦੀ ਖੋਜ ਕੀਤੀ। ਇਹ ਹੈ ਰਾਵੀ ਦਰਿਆ। ਹੁਣ ਅਗਲੀ ਪਿਕਚਰ ਹੈ ਜੀ ਮੋਹਨਜੋਦਾੜੋ। ਮੋਹਨਜੋਦਾੜੋ ਦੀ, ਇਹਨੂੰ ਮੁਰਦਿਆਂ ਦਾ ਟਿੱਲਾ ਵੀ ਕਿਹਾ ਜਾਂਦਾ ਏ। ਇਹਦੀ ਖੋਜ RD Banerjee ਨੇ 1922 ਦੇ ਵਿੱਚ ਇੰਡੀਜ਼ ਰਿਵਰ ਦੇ ਸੱਜੇ ਪਾਸੇ ਕੀਤੀ। ਇਹ ਪਿਕਚਰ RD Banerjee ਦੀ ਹੈ। ਇੱਥੇ ਗ੍ਰੇਟ ਬਾਥ ਉਹ ਵੀ ਪ੍ਰਾਪਤ ਹੋਇਆ। ਇਹ ਜਿਹੜੀ ਪਿਕਚਰ ਹੈ, ਇਹ ਹੈਗੀ ਇੰਡਸ ਰਿਵਰ ਦੀ। ਅੱਗੇ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ uchapind ਸੰਘੋਲ। ਇਹ ਹੈਗਾ ਜੀ ਸੰਘੋਲ ਦਾ ਮਿਊਜ਼ੀਅਮ, ਜਿੱਥੇ ਆਪਾਂ ਪਹੁੰਚੇ ਹਾਂ ਅੱਜ। ਇੱਥੇ ਦੀ ਜੇ ਜਾਣਕਾਰੀ ਦਈਏ ਤੁਹਾਨੂੰ, uchapind ਸੰਘੋਲ ਜਿਹੜਾ ਇਹ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਪੈਂਦਾ ਏ। ਇਹ ਚੰਡੀਗੜ੍ਹ ਲੁਧਿਆਣਾ ਸੜਕ 'ਤੇ 40 ਕਿਲੋਮੀਟਰ ਦੂਰ ਮੋਰਿੰਡੇ ਅਤੇ ਖਮਾਣੋ ਦੇ ਵਿਚਕਾਰ ਹੈ। 1985 ਤੋਂ ਲੈ ਕੇ 91 ਤੱਕ ਇੱਥੇ ਖੁਦਾਈ ਹੋਈ। ਇੱਥੇ ਬਹੁਤ ਸਾਰੀਆਂ ਪ੍ਰਾਚੀਨ ਚੀਜ਼ਾਂ ਪ੍ਰਾਪਤ ਹੋਈਆਂ। ਅੰਦਰ ਉਹਨਾਂ ਨੇ ਕਿਉਂਕਿ ਕੈਮਰਾ ਅਲਾਊਡ ਨਹੀਂ ਸੀਗਾ, ਨਾ ਹੀ ਵੀਡੀਓਗ੍ਰਾਫੀ ਅਲਾਊਡ ਸੀਗੀ, ਤਾਂ ਆਹ ਕੁਛ ਇਹਦਾ ਇਤਿਹਾਸ ਲਿਖਿਆ ਹੋਇਆ ਇੱਥੇ ਸਾਰਾ। ਅੰਦਰ ਉਹਨਾਂ ਨੇ ਕੈਮਰਾ ਜਾਣ ਨਹੀਂ ਦਿੱਤਾ, ਅਤੇ ਇਸ ਕਰਕੇ ਆਪਾਂ ਨੈੱਟ ਦੇ ਥਰੂ ਵਿਕੀਪੀਡੀਆ ਤੋਂ ਦੇਖ ਲਓ, ਜਿਵੇਂ ਉਹ ਇੱਥੇ ਦੀਆਂ ਪਿਕਚਰ ਪ੍ਰਾਪਤ ਕੀਤੀਆਂ, ਅੰਦਰ ਕੀ ਕੀ ਮਿਲਿਆ, ਤਾਂ ਉਹਦੇ ਬਾਰੇ ਜਾਣਕਾਰੀ ਦੇਣ ਲੱਗੇ ਹਾਂ। ਜਿਸ ਤਰ੍ਹਾਂ ਕਿ ਇਹ ਸਤੂਪਾ, ਬੁੱਧ ਸਤੂਪਾ ਉੱਥੋਂ ਪ੍ਰਾਪਤ ਹੋਇਆ। ਇਹ ਪਿਕਚਰ ਜਿਹੜੀਆਂ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਇਹ ਸਾਰੀਆਂ ਮਿਊਜ਼ੀਅਮ ਦੇ ਅੰਦਰ ਪਈਆਂ ਨੇ ਇਹ ਸਾਰੀਆਂ। ਅਤੇ ਬਹੁਤ ਹੀ ਵਧੀਆ, ਮਤਲਬ ਇੱਕ ਆਪਣੇ ਬੱਚਿਆਂ ਨੂੰ ਸੇਧ ਦੇਣ ਦੇ ਲਈ ਇਹ ਸਥਾਨ ਹੈ, ਇੱਥੇ ਲੈ ਕੇ ਜਾਣਾ ਚਾਹੀਦਾ। ਇਹ ਸਿੱਕੇ ਪ੍ਰਾਪਤ ਹੋਏ ਉੱਥੇ, ਇੱਦਾਂ ਦੀਆਂ ਪਿਕਚਰਸ ਪ੍ਰਾਪਤ ਹੋਈਆਂ। ਅੱਗੇ ਬੁੱਧ ਦਾ ਇੱਕ ਆਹ ਦੇਖੋ ਮਖੌਟਾ ਉੱਥੇ ਪ੍ਰਾਪਤ ਹੋਇਆ। ਅੱਗੇ ਆਹ ਦੇਖੋ, ਇੱਕ ਮਦਰ ਆਪਣੇ ਬੱਚੇ ਨਾਲ ਖੇਡਦੀ ਹੋਈ ਦਿਖਾਈ ਗਈ ਹੈ।
ਇਹ ਇੱਕ ਲੇਡੀ ਹੈ, ਠੀਕ ਹੈ ਜੀ। ਅਲੱਗ-ਅਲੱਗ ਮਤਲਬ ਉਹਨਾਂ ਨੇ ਆਪਣੀਆਂ ਜੋ ਵੀ ਮਨ ਦੀਆਂ ਭਾਵਨਾਵਾਂ ਸੀਗੀਆਂ, ਉਹ ਪਿਕਚਰਸ ਦੇ ਵਿੱਚ ਇੱਦਾਂ ਪੇਸ਼ ਕੀਤੀਆਂ, ਉਹ ਦਿਖਾਈਆਂ ਗਈਆਂ ਨੇ ਸਾਰੀਆਂ। ਆਹ ਦੇਖੋ, ਆਹ ਫੇਰ ਦੁਬਾਰਾ ਮਦਰ ਆਪਣੇ ਬੱਚੇ ਨਾਲ ਖੇਡ ਰਹੀ ਹੈ ਇਹਦੇ ਵਿੱਚ, ਠੀਕ ਹੈ ਜੀ। ਇਹ ਅੰਦਰ ਬਿਲਕੁਲ ਪ੍ਰਾਪਤ ਹੋਈ ਪਿਕਚਰ ਹੈ। ਆਹ ਦੇਖੋ, ਲੜਕੀ ਇੱਕ ਹੱਥ 'ਤੇ ਉਹਨੇ ਘੜਾ ਰੱਖਿਆ ਹੋਇਆ। ਇਹ ਮਹਾਤਮਾ ਬੁੱਧ ਜੀ ਦੀ ਵੀ ਪਿਕਚਰ, ਫੋਟੋ ਉੱਥੋਂ ਪ੍ਰਾਪਤ ਹੋਈ ਹੈ ਇਹ। ਆਹ ਅੱਗੇ ਆਪਣੇ ਸਟੂਡੈਂਟ ਨੇ ਜਿਹੜੇ ਆਪਣੇ ਨਾਲ ਅੱਜ ਦੇਖਣ ਗਏ ਸੀਗੇ ਉੱਥੇ। ਅਤੇ ਤੁਹਾਨੂੰ ਅੱਗੇ ਆਪਾਂ ਸਤੂਪਾ ਵੀ ਦਿਖਾਵਾਂਗੇ ਪੂਰਾ ਪੂਰਾ ਓਪਨ ਦੇ ਵਿੱਚ, ਅਤੇ ਸੱਤ ਦੇ ਸੱਤ ਹਵਨ ਕੁੰਡ ਦਿਖਾਵਾਂਗੇ ਤੁਹਾਨੂੰ ਅੱਜ। ਅਤੇ ਅੱਗੇ ਦੇਖਦੇ ਹਾਂ, ਕਰਦੇ ਹਾਂ ਜੀ ਪੂਰਾ ਇੱਥੇ ਦਾ, ਠੀਕ ਹੈ ਜੀ। ਹਾਂਜੀ, ਹੁਣ ਲੈ ਕੇ ਚੱਲੇ ਹਾਂ ਤੁਹਾਨੂੰ ਉਸ ਜਗ੍ਹਾ, ਜਿਸ ਜਗ੍ਹਾ ਤੋਂ ਮਿਊਜ਼ੀਅਮ ਦੇ ਵਿੱਚ ਜਿੰਨੀ ਵੀ ਮੂਰਤੀਆਂ, ਸਿੱਕੇ, ਜੋ ਵੀ ਕੁਛ ਪ੍ਰਾਪਤ ਹੋਇਆ, ਉਹ ਇਸ ਜਗ੍ਹਾ ਤੋਂ ਪ੍ਰਾਪਤ ਹੋਇਆ। ਇੱਥੇ ਪਹਿਲਾਂ ਬਹੁਤ ਵੱਡਾ ਮਿੱਟੀ ਦਾ ਟਿੱਬਾ ਸੀਗਾ, ਜਿਹਦੀ ਖੁਦਾਈ ਕਰਨ ਤੋਂ ਬਾਅਦ ਆਹ ਪੂਰੇ ਦਾ ਪੂਰਾ ਜਿਹੜਾ ਸਤੂਪਾ ਪ੍ਰਾਪਤ ਹੋਇਆ। ਆਹ ਇਸ ਜਗ੍ਹਾ ਦਾ ਇਤਿਹਾਸ ਹੈ। ਫਿਰ ਵੀ ਇਸ ਜਗ੍ਹਾ ਦੀ ਬਹੁਤ ਸਾਂਭ ਰੱਖੀ ਹੋਈ ਹੈ। ਆਹ ਦੇਖੋ, ਆਹ ਇਤਿਹਾਸ ਤੁਸੀਂ ਨੇੜੇ ਤੋਂ ਪੜ੍ਹਿਆ ਜਾ ਸਕਦਾ। ਅਤੇ ਆਲੇ ਦੁਆਲੇ ਕੱਚਾ ਹੈ ਜੀ। ਆਹ ਪੱਕਾ ਰਸਤਾ ਮਤਲਬ ਆਰਕੀਓਲੋਜੀਕਲ ਡਿਪਾਰਟਮੈਂਟ ਦੇ ਦੁਆਰਾ ਬਣਵਾਇਆ ਗਿਆ ਆਹ ਵਾਲਾ। ਅਤੇ ਜਿਹੜਾ ਇਹ ਸਤੂਪਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ, ਇਹ ਉਸੇ ਤਰ੍ਹਾਂ ਅੱਜ ਵੀ ਮੌਜੂਦ ਹੈ। ਤੁਸੀਂ ਇੱਥੇ ਦਾ ਸਟਰਕਚਰ ਦੇਖਿਓ, ਉਹਨਾਂ ਦੀ ਉਸ ਟਾਈਮ ਦੀ ਕਲਾ ਦੇਖੋ, ਆਰਟ ਦੇਖੋ ਵੀ ਕਿਸ ਤਰ੍ਹਾਂ ਉਹਨਾਂ ਨੇ ਇਹ ਇੱਟਾਂ ਲਗਾਈਆਂ। ਦੇਖੋ, ਹਜੇ ਤੱਕ ਵੀ ਇਹ ਇੱਟਾਂ ਮਤਲਬ ਉਸੇ ਤਰ੍ਹਾਂ ਮੌਜੂਦ ਨੇ। ਕਿਸ ਤਰ੍ਹਾਂ ਦਾ ਉਹਨਾਂ ਨੇ ਇਸ ਵਿੱਚ ਮਟੀਰੀਅਲ ਯੂਜ਼ ਕੀਤਾ ਹੋਣਾ, ਉਹ ਦੇਖੋ। ਇੱਕ ਸ਼ਾਨਦਾਰ ਮਤਲਬ ਉਸ ਸਮਾਂ ਦੀ ਉਹ ਕਹਿ ਸਕਦੇ ਹਾਂ ਆਪਾਂ ਇੱਕ ਮਾਡਰਨ ਸੱਭਿਅਤਾ ਇਹ, ਜਿਹਨੂੰ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਸਟੂਡੈਂਟਸ ਨੂੰ ਲਿਆ ਕੇ ਇਹ ਦਿਖਾ ਸਕਦੇ ਹਾਂ ਅਤੇ ਦੱਸ ਸਕਦੇ ਹਾਂ ਨਾ ਵੀ ਅਸੀਂ ਵੀ ਇਸ ਸੱਭਿਅਤਾ ਦੇ ਕਹਿ ਲਓ ਵੀ ਸਾਰੇ ਹੀ ਵਾਰਸੇ ਹਾਂ ਇੱਕ ਕਿਸਮ ਦੇ, ਸਾਰੇ ਆਪਾਂ ਇਹ ਸੱਭਿਅਤਾ ਨਾਲ ਰਿਲੇਟਡ ਹੈ।
ਸਮੇਂ-ਸਮੇਂ 'ਤੇ ਇੱਥੇ ਲੋਕ ਆਉਂਦੇ ਰਹੇ, ਰਹਿੰਦੇ ਰਹੇ ਇਸ ਧਰਤੀ 'ਤੇ, ਅਤੇ ਇਹ ਉਹਨਾਂ ਦੇ ਪੂਰੇ ਅਵਸ਼ੇਸ਼ ਪ੍ਰਾਪਤ ਹੋਏ ਨੇ ਇੱਥੋਂ। ਹਜੇ ਵੀ ਜੇ ਆਲੇ ਦੁਆਲੇ ਖੁਦਾਈ ਕੀਤੀ ਜਾਵੇ, ਹੋਰ ਪਤਾ ਨਹੀਂ ਕਿੰਨਾ ਕੁਛ ਪ੍ਰਾਪਤ ਹੋ ਜਾਵੇ ਇੱਥੋਂ। ਇਸ ਜਗ੍ਹਾ 'ਤੇ ਆਹ ਦੇਖੋ, ਨੀਚੇ ਪਾਈਪ ਨੇ ਜਿਵੇਂ ਹੈ ਨਾ, ਇਹ ਪਾਈਪ ਉੱਥੇ ਇਹ ਡਿਪਾਰਟਮੈਂਟ ਦੇ ਦੁਆਰਾ ਪਵਾਏ ਗਏ ਨੇ ਤਾਂ ਜੋ ਇੱਥੇ ਪਾਣੀ ਨਾ ਖੜ੍ਹੇ। ਇਸ ਜਗ੍ਹਾ ਦੀ ਫਿਰ ਵੀ ਪੂਰੀ ਸਾਂਭ ਹੈ। ਦੇਖੋ, ਆਹ ਪੂਰਾ ਤੁਸੀਂ ਵਿਊ ਦੇਖ ਸਕਦੇ ਹੋ ਆਲੇ ਦੁਆਲੇ ਸਾਰਾ ਐਨ ਪ੍ਰੋਪਰ। ਦੇਖੋ ਕਿੰਨੀ ਕਿੰਨੀਆਂ ਚੌੜੀਆਂ ਕੰਧਾਂ ਨੇ। ਇਹ ਸਾਰੇ ਦਾ ਸਾਰਾ ਇੱਥੋਂ ਇਸੇ ਤਰ੍ਹਾਂ ਪ੍ਰਾਪਤ ਹੋਇਆ। ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਉਹਨਾਂ ਦਾ ਜਿਹੜਾ ਨਾਲੀਆਂ ਦਾ ਸਿਸਟਮ ਕੀ ਸੀਗਾ, ਜਿਹੜਾ ਆਪਾਂ ਪੜ੍ਹਦੇ ਹਾਂ ਕਿਤਾਬਾਂ ਦੇ ਵਿੱਚ ਨਾਲੀਆਂ ਦਾ ਸਿਸਟਮ, ਅਤੇ ਜਿਸ ਜਗ੍ਹਾ 'ਤੇ ਉਹ ਤਪੱਸਿਆ ਕਰਦੇ ਸਨ ਉਹ ਜਗ੍ਹਾ ਵੀ ਇੱਥੇ ਮੌਜੂਦ ਹੈ। ਮੈਂ ਹੱਥ ਲਾ ਲਾ ਕੇ ਦੇਖ ਰਿਹਾ ਇੱਟਾਂ ਨੂੰ, ਪ੍ਰੋਪਰ ਉਸੇ ਤਰ੍ਹਾਂ ਮੌਜੂਦ ਆ ਸਾਰਾ ਕੁਛ। ਅੱਗੇ ਦੇਖਦੇ ਹਾਂ। ਇੱਕ ਵਾਰ ਜ਼ਰੂਰ ਸਭ ਨੂੰ ਵਿਜ਼ਿਟ ਕਰਨਾ ਚਾਹੀਦਾ। ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਖਮਾਣੋ ਦੇ ਨੇੜੇ ਇਹ ਜਗ੍ਹਾ, ਜਦੋਂ ਆਪਾਂ ਲੁਧਿਆਣੇ ਤੋਂ ਆਉਂਦੇ ਹਾਂ ਖੱਬੇ ਹੱਥ ਹੈ ਅਤੇ ਚੰਡੀਗੜ੍ਹ ਤੋਂ ਆਉਂਦੇ ਹਾਂ ਸੱਜੇ ਹੱਥ ਹੈ ਇਹ। ਪਹਿਲਾਂ ਮਿਊਜ਼ੀਅਮ ਅਤੇ ਉਸ ਤੋਂ ਬਾਅਦ ਇਸ ਜਗ੍ਹਾ 'ਤੇ ਤੁਸੀਂ ਜਾ ਕੇ ਦੇਖ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਅਤੇ ਆਹ ਦੇਖੋ, ਪ੍ਰੋਪਰ ਤੁਹਾਨੂੰ ਦਿਖਾ ਰਹੇ ਹਾਂ ਸਾਰਾ ਕੁਛ। ਮਤਲਬ ਮੈਂ ਤਾਂ ਵਾਰ-ਵਾਰ ਆ ਕੇ ਦੇਖੀ ਗਿਆ ਜਗ੍ਹਾ ਨੂੰ, ਮੈਨੂੰ ਬੜਾ ਵਧੀਆ ਲੱਗਿਆ ਇੱਥੇ ਆ ਕੇ। ਸਕੂਲਾਂ ਨੂੰ ਵੀ ਬੱਚਿਆਂ ਦੇ ਇੱਥੇ ਟੂਰ ਕਰਾਉਣੇ ਚਾਹੀਦੇ ਨੇ, ਵਿਜ਼ਿਟ ਕਰਾਉਣਾ ਚਾਹੀਦਾ ਮਿਊਜ਼ੀਅਮ ਦਾ, ਅਤੇ ਇਸ ਸੱਭਿਅਤਾ ਨਾਲ ਜ਼ਰੂਰ ਜੋੜਨਾ ਚਾਹੀਦਾ। ਆਪਣੀ ਸੱਭਿਅਤਾ ਬਾਰੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਣੇ ਵੀ ਇਹ ਸੱਭਿਅਤਾ। ਆਹ ਦੇਖੋ, ਆਹ ਸਾਰਾ ਸਿਸਟਮ ਪੂਰਾ ਦੇਖੋ। ਹੁਣ ਤਾਂ ਸਮੇਂ ਦੇ ਹਿਸਾਬ ਨਾਲ ਚਲੋ ਫੇਰ ਵੀ ਇਹਦੇ 'ਤੇ ਮੀਂਹ ਕਣੀ ਹਰ ਇੱਕ ਚੀਜ਼ ਦਾ ਇਹਦੇ 'ਤੇ ਪ੍ਰਭਾਵ ਪੈਣ ਲੱਗ ਗਿਆ। ਆਹ ਦੇਖੋ, ਕਿਸੇ ਟਾਈਮ ਤਾਂ ਇੱਥੇ ਬੜੇ ਬੜੇ ਉਹ ਵੀ ਹੋਣੇ ਹੈ ਨਾ, ਪੂਰਾ ਪ੍ਰੋਪਰ। ਆਹ ਦੇਖੋ, ਪੂਰਾ ਰਸਤਾ ਬਣਿਆ ਹੋਇਆ ਇੱਦਾਂ। ਆਹ ਦੇਖੋ ਤੁਸੀਂ ਅੱਗੇ ਤੁਹਾਨੂੰ ਉਹਨਾਂ ਦਾ ਦੇਖੋ, ਇੱਕ ਆਪਾਂ ਆਰਕੀਟੈਕਚਰ ਦੀ ਗੱਲ ਕਰਦੇ ਹਾਂ ਨਾ, ਆਹ ਦੇਖੋ ਕਿੰਨਾ ਸ਼ਾਨਦਾਰ ਆਰਕੀਟੈਕਚਰ ਆ। ਗੋਲਾਈ ਦੇਖੋ ਪੂਰੀ ਦੀ ਪੂਰੀ, ਐਨ ਇੱਕ ਸਰਕਲ ਪ੍ਰੋਪਰ ਬਣਾਇਆ ਹੋਇਆ ਹੈ ਨਾ, ਥੋੜ੍ਹਾ ਜਿਹਾ ਵੀ ਫਰਕ ਨਹੀਂ। ਆਹ ਜਗ੍ਹਾ ਮੈਨੂੰ ਨਹੀਂ ਪਤਾ ਕਾਹਦੇ ਲਈ ਛੱਡੀ ਹੋਈ ਆ। ਅਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ, ਇਹ ਵੀ ਸੇਮ ਉਹੀ ਚੀਜ਼ ਹੈ। ਅਤੇ ਆਹ ਅੱਗੇ ਆ ਗਈਆਂ ਇਹਨਾਂ ਦੀਆਂ ਨਾਲੀਆਂ ਦਾ ਸਿਸਟਮ। ਇਹ ਆਪਣੇ ਪਿੰਡਾਂ 'ਚ ਆਮ ਰਿਹਾ ਪਹਿਲਾਂ ਇੱਦਾਂ ਦਾ ਸਿਸਟਮ। ਆਹ ਦੇਖੋ, ਇਹ ਹਜੇ ਵੀ ਮੌਜੂਦ ਆ ਉੱਥੇ। ਆਹ ਨਾਲੀਆਂ ਦਾ ਸਿਸਟਮ ਸੀਗਾ ਇਹਨਾਂ ਦਾ, ਇੱਥੋਂ ਪਾਣੀ ਨਿਕਲਦਾ ਸੀਗਾ ਜੋ ਵੀ ਇਹਨਾਂ ਦਾ ਆਹ ਸਿਸਟਮ ਦੇ ਹਿਸਾਬ ਨਾਲ ਮੀਂਹ ਦਾ ਪਾਣੀ ਲਾ ਲਓ ਤੁਸੀਂ, ਘਰਾਂ ਦਾ ਪਾਣੀ ਲਾ ਲਓ, ਉਹ ਸਿਸਟਮ ਇੱਥੋਂ ਆਹ ਦੇਖੋ ਪ੍ਰੋਪਰ ਹੈ ਨਾ, ਪੂਰੀਆਂ ਨਾਲੀਆਂ ਉੱਦਾਂ ਹੀ ਬਣੀਆਂ ਹੋਈਆਂ ਨੇ, ਇਹ ਵੀ ਨਹੀਂ ਹਿੱਲੀਆਂ ਦੇਖੋ ਅੱਜ ਤੱਕ, ਇਹ ਵੀ ਉੱਦਾਂ ਹੀ ਮੌਜੂਦ ਨੇ। ਤਾਂ ਜ਼ਰੂਰ ਤੁਹਾਨੂੰ ਇੱਕ ਵਾਰ ਇੱਥੇ ਵਿਜ਼ਿਟ ਕਰਨਾ ਚਾਹੀਦਾ, ਦੇਖਣਾ ਚਾਹੀਦਾ। ਕੋਈ ਟਿਕਟ ਨਹੀਂ ਹੈਗੀ, ਕੋਈ ਪੈਸਾ ਨਹੀਂ ਲੱਗਦਾ ਹੈਗਾ, ਬਿਲਕੁਲ ਮੁਫਤ ਹੈ। ਅਤੇ ਆਹ ਉਹ ਥਾਂ ਏ ਜਿੱਥੇ ਜਿਹੜੇ ਇਹ ਲੋਕ ਸੀਗੇ ਆਪਣੀ ਤਪੱਸਿਆ ਕਰਦੇ ਸਨ। ਇਹ ਸਮਾਧੀਆਂ ਬਣੀਆਂ ਹੋਈਆਂ ਨੇ, ਮਤਲਬ ਸਮਾਧੀ ਸਥਲ ਕਹਿ ਦਿੰਦੇ ਨੇ ਉਹ ਇਹਨਾਂ ਨੂੰ, ਵੀ ਇਹਦੇ ਉੱਤੇ ਬੈਠ ਕੇ ਤਪੱਸਿਆ ਕਰਦੇ ਸੀਗੇ। ਜਿਹੜੇ ਉੱਥੇ ਸਿਕਿਉਰਿਟੀ ਗਾਰਡ ਸੀ ਉਹਨਾਂ ਨੇ ਵੀ ਸਾਨੂੰ ਇਹ ਦੱਸਿਆ, ਜਾਣਕਾਰੀ ਦਿੱਤੀ ਹੈ ਇਹਦੇ ਬਾਰੇ ਪੂਰੀ। ਆਹ ਦੇਖੋ, ਬਿਲਕੁਲ ਕਲੋਜ਼ ਤੋਂ ਆਪਾਂ ਐਨ ਇਹਦੀ ਵੀਡੀਓ ਬਣਾਈ ਆ। ਹੁਣ ਤੱਕ ਮਤਲਬ ਜੇ ਤੁਹਾਨੂੰ ਨੈੱਟ 'ਤੇ ਅਵੇਲੇਬਲ ਹੈ ਤਾਂ ਇੱਥੇ ਤੱਕ ਹੀ ਅਵੇਲੇਬਲ ਹੈ। ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਜਿੱਥੇ ਇਹ ਲੋਕ ਤਪੱਸਿਆ ਕਰਦੇ ਸੀਗੇ, ਸੱਤ ਹਵਨ ਕੁੰਡ ਵੀ ਤੁਹਾਨੂੰ ਪੂਰੇ ਦਿਖਾਵਾਂਗੇ ਇਹਦੇ ਵਿੱਚ, ਉਹ ਵੀ ਤੁਹਾਨੂੰ ਲੈ ਕੇ ਚੱਲਾਂਗੇ ਉੱਧਰ। ਅਤੇ ਅੱਗੇ ਇੱਕ ਜਿਹੜਾ ਪੁਰਾਣਾ ਖੂਹ ਹੈ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ ਅੱਗੇ ਵੀਡੀਓ ਦੇ ਵਿੱਚ, ਜਿਹੜਾ ਉਸ ਸਮੇਂ ਦੇ ਨਾਲ ਰਿਲੇਟਡ ਹੈ ਉਹ ਖੂਹ। ਆਹ ਦੇਖ ਸਕਦੇ ਹੋ ਤੁਸੀਂ, ਇਹ ਖੂਹ ਪ੍ਰਾਪਤ ਹੋਇਆ ਜਿਹੜਾ ਖੁਦਾਈ ਦੇ ਦੌਰਾਨ ਇਹ ਖੂਹ। ਇਸੇ ਤਰ੍ਹਾਂ ਇਹ ਵੀ ਦੇਖੋ ਉਸ ਸਮੇਂ ਦੀ ਗਵਾਹੀ ਭਰ ਰਿਹਾ। ਹੁਣ ਆਪਾਂ ਚੱਲੇ ਹਾਂ ਜੀ ਅੱਗੇ ਉਸ ਥਾਂ 'ਤੇ। ਸੱਤ ਹਵਨ ਕੁੰਡ ਅੱਜ ਵੀ ਮੌਜੂਦ ਨੇ, ਬਟ ਸਮੇਂ ਦੀ ਮਾਰ ਦੇ ਨਾਲ ਮੈਂ ਕਹਿ ਸਕਦਾ ਵੀ ਹੌਲੀ ਹੌਲੀ ਇਹ ਆਪਣਾ ਜਿਹੜਾ ਹੋਂਦ ਹੈ ਕਹਿੰਦੇ, ਉਹ ਹੌਲੀ ਹੌਲੀ ਮੈਨੂੰ ਲੱਗਦਾ ਖੋ ਦੇਣਗੇ, ਕਿਉਂਕਿ ਇਸ ਜਗ੍ਹਾ ਦੀ ਕੋਈ, ਆਹ ਜਿਹੜੀ ਮੈਂ ਜਗ੍ਹਾ ਦਿਖਾ ਰਿਹਾ, ਇਸ ਜਗ੍ਹਾ ਦੀ ਉਨੀ ਸਾਂਭ ਸੰਭਾਲ ਨਹੀਂ ਹੈਗੀ, ਕਿਉਂਕਿ ਮੀਂਹ, ਕਣੀ, ਹਨੇਰੀ ਹਰ ਇੱਕ ਇਫੈਕਟ ਇਹਦੇ ਉੱਤੇ ਪੈਂਦਾ ਅਤੇ ਇਸ ਕਰਕੇ ਇਹ ਜਗ੍ਹਾ ਹੌਲੀ ਹੌਲੀ ਆਪਣਾ ਜਿਹੜਾ ਕਹਿ ਲਓ ਵੀ ਹੋਂਦ ਗਵਾ ਦੂਗੀ ਇਹਦੀ। ਇਸ ਜਗ੍ਹਾ ਨੂੰ ਜ਼ਰੂਰ ਸਾਂਭਣ ਦੀ ਲੋੜ ਹੈ ਵੀ ਜੇ ਦੇਖੋ ਹੁਣ ਇਹ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਹੈ ਅਤੇ ਉੱਥੋਂ ਇਹ ਆਪਾਂ ਨੂੰ ਖੁਦਾਈ ਦੌਰਾਨ ਇਹ ਸਾਰੀ ਸਥਾਨ ਇਹ ਮਿਲੇ ਨੇ। ਉਹ ਦੇਖੋ ਸਰਦਾਰ ਜੀ ਜਾ ਰਹੇ ਨੇ, ਇਹ ਇਹਨਾਂ ਦੀ ਡਿਊਟੀ ਸੀਗੀ। ਇਹ ਸਾਨੂੰ ਮਤਲਬ ਬੜੇ ਹੀ ਇਹਨਾਂ ਨੇ ਪਿਆਰ ਨਾਲ, ਆਦਰ ਨਾਲ, ਸਤਿਕਾਰ ਨਾਲ ਸਾਰੀ ਜਗ੍ਹਾ ਘੁਮਾਈ ਇਹ ਵੀ। ਆਹ ਦੇਖੋ, ਆਹ ਨੇ ਸੱਤ ਹਵਨ ਕੁੰਡ ਜਿੱਥੇ ਉਹ ਤਪੱਸਿਆ ਕਰਦੇ ਸੀਗੇ। ਇੱਕ ਹੈ ਨਾ, ਮੈਂ ਪੂਰੇ ਕਾਊਂਟ ਵੀ ਕਰੇ ਆ, ਪੂਰੇ ਸੱਤ ਦੇ ਸੱਤ ਹਵਨ ਕੁੰਡ ਸੀਗੇ। ਅਤੇ ਅੱਗੇ ਤੁਹਾਨੂੰ ਮੈਂ ਇਹ ਵੀ ਦਿਖਾਊਂਗਾ ਵੀ ਇਸ ਜਗ੍ਹਾ 'ਤੇ ਐਂਟਰੀ ਦਾ ਵੀ ਇੱਕ ਪ੍ਰੋਪਰ, ਕਿਉਂਕਿ ਹੌਲੀ ਹੌਲੀ ਤਾਂ ਇਹ ਇਮਾਰਤ ਸੀਗੀ ਇੱਕ ਢਹਿ ਢੇਰੀ ਹੋ ਗਈ ਸਾਰੀ, ਅਤੇ ਇਹਦਾ ਐਂਟਰੀ ਦਾ ਰਸਤਾ ਵੀ ਸੀਗਾ ਜਿਹੜਾ ਕਿ ਸਰਦਾਰ ਜੀ ਨੇ ਸਾਨੂੰ ਦੱਸਿਆ, ਜਿਹੜੇ ਉੱਥੇ ਜਿਨ੍ਹਾਂ ਦੀ ਡਿਊਟੀ ਹੈ। ਅਤੇ ਫਿਰ ਮੈਂ ਉਹ ਜਗ੍ਹਾ ਦੀ ਉੱਧਰੋਂ ਪ੍ਰੋਪਰ ਵੀਡੀਓ ਬਣਾਈ। ਆਹ ਦੇਖੋ, ਫਿਰ ਉਹਨਾਂ ਨੇ ਦੱਸਿਆ ਵੀ ਇੱਧਰੋਂ ਜਾ ਕੇ ਉਹ ਜਿਹੜੇ ਸਾਹਮਣੇ ਦੋ ਪਿੱਲਰ ਦਿਖ ਰਹੇ ਨੇ, ਦੋ ਇਹ ਪਏ ਨੇ ਜਿਹੜੇ, ਉਹ ਜਗ੍ਹਾ ਤੋਂ ਐਂਟਰੀ ਸੀਗੀ ਇੱਥੇ ਦੀ ਪਹਿਲਾਂ। ਤੇ ਪੂਰੇ ਸੱਤ ਹਵਨ ਕੁੰਡ ਨੇ ਜੀ। ਇਹ ਹੁਣ ਤੱਕ ਤੁਹਾਨੂੰ ਕਿਸੇ ਵੀਡੀਓ 'ਚ ਨਹੀਂ ਦਿਖਾਏ ਗਏ। ਆਪਾਂ ਜਿੰਨਾ ਸਾਡੇ ਤੋਂ ਘੁੰਮ ਹੋਇਆ, ਅਸੀਂ ਘੁੰਮ ਕੇ ਤੁਹਾਨੂੰ ਸਾਰੀ ਜਾਣਕਾਰੀ ਇਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਆਹ ਉਹ ਜਗ੍ਹਾ, ਇੱਥੇ ਦੋ ਵੱਡੇ ਵੱਡੇ ਉਹ ਕਹਿੰਦੇ ਪਿੱਲਰ ਸੀਗੇ, ਪੂਰਾ ਪ੍ਰੋਪਰ ਕਹਿੰਦੇ ਇੱਥੋਂ ਐਂਟਰੀ ਸੀਗੀ ਇਸ ਜਗ੍ਹਾ ਦੀ। ਇੱਥੋਂ ਐਂਟਰੀ ਕਰਕੇ ਫਿਰ ਉਹਨਾਂ ਦਾ ਸਿਸਟਮ ਸੀਗਾ ਜੀ, ਉਹ ਇੱਥੇ ਤਪੱਸਿਆ ਕਰਦੇ ਸੀਗੇ, ਹਵਨ ਕਰਦੇ ਸੀ, ਯੱਗ ਕਰਦੇ ਸੀਗੇ ਅਤੇ ਉਦੋਂ ਭਗਵਾਨ ਨੂੰ ਪ੍ਰਸੰਨ ਕਰਦੇ ਸੀਗੇ। ਇਹ ਸਾਰੀ ਅਸੀਂ ਇੱਥੇ ਜਾਣਕਾਰੀ ਇਕੱਠੀ ਕੀਤੀ ਇੱਥੇ। ਤੁਹਾਨੂੰ ਵੀ ਇੱਕ ਵਾਰ ਜ਼ਰੂਰ ਇਸ ਜਗ੍ਹਾ ਨੂੰ ਵਿਜ਼ਿਟ ਕਰਨਾ ਚਾਹੀਦਾ। ਵੀਡੀਓ ਵਧੀਆ ਲੱਗੇ, ਜਾਣਕਾਰੀ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਇੱਥੇ ਬਹਿ ਕੇ ਅਸੀਂ ਦੋਵਾਂ ਨੇ ਤਪੱਸਿਆ ਵੀ ਕੀਤੀ। ਧੰਨਵਾਦ ਸਾਰਿਆਂ ਦਾ ਦੇਖਣ ਲਈ।